ਆਰਐਸਐਸ ਦੇ ਸੌ ਸਾਲ ਪੂਰੇ ਹੋਣ ਤੇ ਪ੍ਰਾਂਤ ਸਹਿ ਚਾਲਕ ਡਾ ਕਰੁਣੇਸ਼ ਗੁਪਤਾ ਬਟਾਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਡਾ ਕਰੁਣੇਸ਼ ਗੁਪਤਾ ਨੇ ਧਰਮ ਪਰਿਵਰਤਨ ਅਤੇ ਸਮਾਜਿਕ ਸਮਰਸਤਾ ਦੀ ਗੱਲ ਕੀਤੀ। ਉਨ੍ਹਾਂ ਕਿਹਾ ਕਿ ਸਮਾਜ ਵਿੱਚ ਪੰਜ ਪਰਿਵਰਤਨਾਂ ਉੱਤੇ ਇਸ ਵੇਲੇ ਸੰਘ ਕੰਮ ਕਰ ਰਿਹਾ ਹੈ, ਜਿਸ ਦੇ ਤਹਿਤ ਜਾਤਵਾਦ ਖਤਮ ਕਰਨਾ ਅਤੇ ਸਮਾਜ ਨੂੰ ਇਕਮੁੱਠ ਕਰਨਾ ਮੁੱਖ ਉਦੇਸ਼ ਹੈ।
ਮਰਜ਼ੀ ਲਿਫਾਫੇ ਚੱਲਦੇ ਆ, ਪ੍ਰਸ਼ਾਸਨ ਦੀ ਕਮੀ ਹੈ।
ਦੇਖੋ, ਐਸਾ ਹੈ ਕਿ ਕੋਈ ਵੀ ਜਿਹੜਾ ਕੰਮ ਹੈ ਉਹ 'ਚ ਪ੍ਰਸ਼ਾਸਨ ਦਾ ਆਪਣਾ ਰੋਲ ਹੁੰਦਾ ਹੈ, ਲੇਕਿਨ ਜਿਹੜਾ ਰਾਸ਼ਟਰੀ ਸਵੈਮ ਸੇਵਕ ਦਾ ਕੰਮ ਹੈ ਉਹ ਠੀਕ ਹੈ, ਪ੍ਰਸ਼ਾਸਨ ਨੂੰ ਜੋ ਵੀ ਕਹਿਣਾ ਕਹਾਣਾ ਇੱਕ ਉਹਦਾ ਇੱਕ ਪਾਰਟ ਹੈ, ਲੇਕਿਨ ਸਾਡਾ ਮੁੱਖ ਵਿਸ਼ੇ ਜਿਹੜਾ ਹੈ ਉਹ ਸਮਾਜ ਜਾਗਰਤ, ਸਮਾਜ ਦੇ ਅੰਦਰ ਜਾਗ੍ਰਿਤੀ ਆਵੇ ਤੇ ਪ੍ਰਸ਼ਾਸਨ ਕਵੇ ਨਾ ਕਵੇ ਉਹ ਚੀਜ਼ਾਂ ਲਾਗੂ ਹੋ ਜਾਂਦੀਆਂ। ਸਮਾਜ ਦੇ ਅੰਦਰ ਜਾਗ੍ਰਿਤੀ ਨਾ ਆਵੇ ਤਾਂ ਪ੍ਰਸ਼ਾਸਨ ਵੀ ਇੱਕ ਲਿਮਿਟ ਤੱਕ ਉਹਦੀ ਰੋਲ ਲੈਂਦਾ ਹੈ। ਮੈਂ ਇੱਕ ਛੋਟੀ ਉਦਾਹਰਨ ਦਿੰਦਾ ਵਾਂ। ਦੋ ਅਕਤੂਬਰ ਨੂੰ ਮਹਾਤਮਾ ਗਾਂਧੀ ਦਾ ਜਨਮ ਦਿਨ ਹੁੰਦਾ ਹੈ, ਡਰਾਈ ਡੇ ਡਿਕਲੇਅਰਡ ਹੈ। ਡਰਾਈ ਡੇ ਦਾ ਮਤਲਬ ਕੀ ਹੈ ਕਿ ਜਿਹਨੇ ਸ਼ਰਾਬ ਪੀਣੀ ਹੈ, ਪਿਲਾਣੀ ਹੈ, ਵੇਚਣੀ ਹੈ, ਉਹਨੂੰ ਸਜ਼ਾ ਹੋ ਸਕਦੀ ਹੈ। ਕਿੰਨੇ ਲੋਕ ਇਸ ਕਰਕੇ ਸ਼ਰਾਬ ਨਹੀਂ ਪੀਂਦੇ ਉਸ ਦਿਨ? ਸ਼ਾਇਦ ਹੀ ਕੋਈ ਹੋਏਗਾ ਕਿ ਅੱਜ ਡਰਾਈ ਡੇ ਹੈ, ਮਨਾ ਸਜ਼ਾ ਨਾ ਹੋ ਜਾਵੇ। ਨਰਾਤੇ ਉਹਦੇ ਆਸ-ਪਾਸ ਹੁੰਦੇ ਆ, ਅੱਧੇ ਲੋਕੀ ਆਪਣੇ ਆਪ ਬੰਦ ਕਰ ਦਿੰਦੇ ਆ। ਕਿਉਂ ਬੰਦ ਕਰ ਦਿੰਦੇ ਆ? ਕੋਈ ਸਜ਼ਾ ਥੋੜ੍ਹੀ ਹੋਣੀ ਹੈ, ਕਿਉਂਕਿ ਆਪਣੇ ਮਨ ਦੇ ਭਾਵ ਦਾ ਜਾਗਰਣ ਹੈ ਕਿ ਮੈਂ ਇਹਨਾਂ ਦਿਨਾਂ 'ਚ ਇਹ ਕੰਮ ਨਹੀਂ ਕਰਨਾ। ਤਾਂ ਅਸਾਂ ਜਿਹੜਾ ਜੋ ਫੋਕਸ ਹੈ ਉਹ ਸਮਾਜ ਦੇ ਭਾਵ ਦਾ ਜਾਗਰਣ, ਸਮਾਜ ਦਾ ਕਰਤੱਵ ਜਾਗਰਣ ਹੈ, ਪ੍ਰਸ਼ਾਸਨ ਦੇ ਉੱਪਰ ਡਿਪੈਂਡੈਂਸ ਨਹੀਂ ਰੱਖਣਾ। ਪ੍ਰਸ਼ਾਸਨ ਵੀ ਆਪਣਾ ਕੰਮ ਕਰੇ, ਲੇਕਿਨ ਸਾਡਾ ਫੋਕਸ ਜਿਹੜਾ ਉਹ ਸਮਾਜ ਦੇ ਜਾਗਰਣ ਤੇ ਰਹੇਗਾ।
ਮੇਰਾ ਇੱਕ ਸਵਾਲ ਹੈ, ਜੋ ਧਰਮ ਪਰਿਵਰਤਨ ਹੋ ਰਿਹਾ ਵਾ, ਕੀ ਸਾਡੇ ਸੰਤ ਸਮਾਜ ਨੂੰ, ਜਿਹੜੇ ਸਾਡੇ ਧਰਮ ਗੁਰੂ ਨੇ, ਉਹਨਾਂ ਨੂੰ ਅੱਗੇ ਆ ਕੇ ਧਰਮ ਪਰਿਵਰਤਨ ਦੇ ਖਿਲਾਫ ਰੋਕ ਨਹੀਂ ਲਗਾਉਣਾ ਚਾਹੀਦਾ, ਪ੍ਰਚਾਰ ਨਹੀਂ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਔਰ ਸਾਡਾ ਬਹੁਤ ਪ੍ਰਯਾਸ ਰਹਿੰਦਾ ਹੈ ਕਿ ਸਾਰੇ ਸੰਤ ਸਮਾਜ ਨਾਲ, ਉਹ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਤਰ੍ਹਾਂ ਦੀ ਪੂਜਾ ਪੱਧਤੀ ਨਾਲ ਸੰਬੰਧ ਰੱਖਦੇ ਹੋਣ, ਸਭ ਨਾਲ ਮਿਲਦੇ ਰਹਿੰਦੇ ਹਾਂ ਔਰ ਸਭ ਨੂੰ ਪ੍ਰਯਾਸ ਕਰਦੇ ਰਹੋ। ਬਹੁਤ ਲੋਕ ਇਹਦੇ 'ਤੇ ਯੋਗਦਾਨ ਕਰਦੇ ਵੀ ਹੈ। ਇੱਕ ਛੋਟੀ ਮੈਂ ਉਦਾਹਰਨ ਦਿੰਦਾ ਵਾਂ ਕਿ ਜਿੱਥੇ ਸੰਘ ਦੇ ਸਵੈਮ ਸੇਵਕ ਜਾਂ ਸਾਡੇ ਨਾਲ ਦੇ ਸੰਗਠਨਾਂ ਦਾ ਕੁਛ ਪ੍ਰਭਾਵ ਵੱਧਦਾ ਹੈ ਤਾਂ ਉਹਦਾ ਇਫੈਕਟ ਵੀ ਆਉਂਦਾ ਹੈ। ਅਸੀਂ ਸਭ ਨੇ ਬਾਬਾ ਸਾਹਿਬ ਅੰਬੇਦਕਰ ਦੇ ਜੀਵਨ ਨੂੰ ਪੜ੍ਹਿਆ ਹੈ। ਜਿਸ ਮੰਦਰ ਦੇ ਵਿੱਚ ਉਹਨਾਂ ਨੂੰ ਪ੍ਰਵੇਸ਼ ਨਹੀਂ ਦਿੱਤਾ ਗਿਆ ਸੀਗਾ, ਬਾਅਦ 'ਚ ਅੰਦੋਲਨ ਵੀ ਆਇਆ, ਸਭ ਕੁਝ ਹੋਇਆ। ਹੁਣ ਉੱਥੇ ਜੋ ਪੁਜਾਰੀ ਬਣੇ ਉਹ ਵਿਸ਼ਵ ਹਿੰਦੂ ਪਰਿਸ਼ਦ ਸੰਪਰਕ 'ਚ ਆਏ, ਤਾਂ ਉਹਨਾਂ ਨੇ ਇੱਕ ਪਰੰਪਰਾ ਸ਼ੁਰੂ ਕੀਤੀ ਕਿ ਜਦੋਂ ਉੱਥੇ ਪੂਜਾ ਸ਼ੁਰੂ ਹੋਣੀ ਹੈ ਤਾਂ ਉਦੋਂ ਇੱਕ ਦਲਿਤ ਸਮਾਜ ਦੇ ਵਿਅਕਤੀ ਨੂੰ ਆਪਣੇ ਮੋਢਿਆਂ ਤੋਂ ਉਠਾ ਕੇ ਲਿਆ ਕੇ ਫਿਰ ਪੂਜਾ ਸ਼ੁਰੂ ਕਰਦੇ। ਕੋਈ ਅੰਦੋਲਨ ਨਹੀਂ ਹੈ, ਲੇਕਿਨ ਉਹ ਇੱਕ ਰਿਵਰਸਲ ਹੈ। ਤਾਂ ਇਸ ਤਰੀਕੇ ਨਾਲ ਬਹੁਤ ਥਾਵਾਂ 'ਤੇ ਪ੍ਰਯਾਸ ਹੋਏ ਆ ਔਰ ਦਕਸ਼ਿਣ ਦੇ ਵਿੱਚ ਜਿੱਥੇ ਬਹੁਤ ਪਰਿਵਰਤਨ ਜ਼ਿਆਦਾ ਸੀਗਾ, ਬਹੁਤ ਸਥਾਨਾਂ 'ਤੇ ਦਲਿਤ ਸਮਾਜ ਦੇ ਵਿੱਚੋਂ ਹੀ ਜੋ ਵਿਅਕਤੀ ਹੈ ਉਹਨਾਂ ਨੂੰ ਟ੍ਰੇਨਿੰਗ ਕਰਕੇ ਉਹ ਪਾਠ ਪੂਜਾ ਵੀ ਕਰ ਰਹੇ ਹੈ, ਉਹ ਪੁਜਾਰੀ ਦਾ ਦਾਇਤਵ ਵੀ ਨਿਭਾ ਰਹੇ ਔਰ ਸਮਾਜ ਸਵੀਕਾਰ ਕਰ ਰਿਹਾ ਉਸ ਨੂੰ। ਸੋ ਇਹ ਡਿਫਰੈਂਸ ਸੁਪਰਫਿਸ਼ੀਅਲ ਹੁੰਦੇ ਆ। ਇਹਨੂੰ ਅਸੀਂ ਜਿਹੜਾ ਧੀਰੇ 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 ਸਮਾਜ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਕੰਮ ਕਰਦੇ ਹਾਂ, ਵਿਸ਼ੇ ਸਾਹਮਣੇ ਰੱਖਦੇ ਹਾਂ ਤਾਂ ਲੋਕ ਸਮਝਦੇ ਆ ਔਰ ਉਸ ਉੱਪਰ ਕੰਮ ਕਰਦੇ ਆ। ਸੰਤ ਸਮਾਜ ਦਾ ਡੈਫੀਨੇਟਲੀ ਰੋਲ ਬਹੁਤ ਵੱਡਾ ਇਸ ਦੇ ਵਿੱਚ ਹਮੇਸ਼ਾ ਹੀ ਰਿਹਾ, ਅੱਗੇ ਵੀ ਰਹੇਗਾ ਔਰ ਇਹਦੇ ਵਾਸਤੇ ਲਗਾਤਾਰ ਪ੍ਰਯਾਸ ਰਹਿੰਦਾ ਹੈ ਕਿ ਸੰਤ ਸਮਾਜ ਜ਼ਿਆਦਾ ਤੋਂ ਜ਼ਿਆਦਾ ਇਸ ਪਾਸੇ ਸਕਰੀय ਹੋਵੇ।
ਸਰ, ਸੰਘ ਦੇ ਜਿਸ ਤਰ੍ਹਾਂ ਕਈ ਪ- ਪ੍ਰੋਗਰਾਮ ਚੱਲਦੇ ਪਏ ਆ, ਸੰਘ ਨੇ ਕੀ ਉਪਰਾਲਾ ਕੀਤਾ ਹੈ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਔਰ ਕਈ ਸੰਸਥਾਵਾਂ ਆਪਣੇ ਕੋਲੋਂ ਕਿਉਂ ਨਹੀਂ ਕਰਦੀਆਂ ਵੀ ਕਿਸੇ ਦੀ ਜੇ ਉਹ ਜਾ ਰਿਹਾ ਕਿਸੇ ਲਾਲਚ ਦੇ ਵਿੱਚ ਤੇ ਉਸ ਲਾਲਚ ਨੂੰ ਜਿਹੜਾ ਵਾਪਸ ਲਿਆਂਦਾ ਜਾਵੇ?
ਜੀ। ਦੇਖੋ, ਐਸਾ ਹੈ ਕਿ ਜਿਵੇਂ ਅਸੀਂ ਫਿਜ਼ਿਕਸ ਪੜ੍ਹਦੇ ਹਾਂ ਨਾ ਕਿ ਫੋਰਸ ਲੱਗ ਰਹੀ ਇੱਕ ਚੀਜ਼ ਇੱਧਰ ਖਿੱਚ ਰਹੀ, ਇੱਧਰ ਖਿੱਚ, ਜਿਹੜੀ ਫੋਰਸ ਵੱਡੀ ਹੈ ਉਹ ਚੀਜ਼ ਉੱਧਰ ਜਾਂਦੀ ਹੈ। ਤਾਂ ਸਾਡਾ ਕੰਮ ਹੈ ਪੋਜ਼ੀਟਿਵ ਫੋਰਸ ਵਧਾਉਣਾ, ਨੈਗੇਟਿਵ ਫੋਰਸ ਆਪਣਾ ਕੰਮ ਕਰ ਰਹੀ ਹੈ। ਲਗਾਤਾਰ ਸਮਾਜ ਵਿੱਚ ਬਹੁਤ ਲੋਕ ਅੱਗੇ ਆ ਰਹੇ ਹੈ ਜਿਹਦੇ।